Bambiha Bole ਚੈਨਲ ਜੁੜੇ ਸਮੂਹ ਸੱਜਣ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆ ਤੁਹਾਨੂੰ ਇੱਕ ਹੋਰ ਇੱਕ ਅੱਜ ਜ਼ਮੀਨ ਦਿਖਾਉਣ ਲੱਗੇ ਆ। ਆ 3 ਕਨਾਲ ਦੀ ਪਹੀ ਹੈ, 3 ਕਨਾਲ ਚੌੜੀ ਪਹੀ ਹੈ ਤੇ ਆ ਇੱਥੋਂ ਇਹ ਜ਼ਮੀਨ ਸ਼ੁਰੂ ਹੁੰਦੀ ਹੈ। ਆ ਕੰਧ ਤੋਂ ਲੈ ਕੇ ਆ ਪਹੀ ਦੇ ਨਾਲ ਨਾਲ ਜਾਂਦੀ ਹੈ ਜ਼ਮੀਨ ਇਹ। ਕੰਧ ਤੋਂ ਲੈ ਕੇ ਪਹੀ ਦੇ ਨਾਲ ਨਾਲ, ਉਹ ਕੰਧ ਤੁਸੀਂ ਦੇਖ ਰਹੇ ਕੰਧ ਦੇ ਨਾਲ ਨਾਲ, ਤੇ 3 ਕਿੱਲੇ ਇਹ ਜ਼ਮੀਨ ਹੈ। ਆ ਪਹੀ ਦੇ ਉੱਪਰ ਲੱਗੀ ਹੋਈ ਹੈ। 3 ਕਿੱਲੇ ਜ਼ਮੀਨ ਤੇ ਇਹ 'ਚ ਸਾਲਮ ਮੋਟਰ ਹੈ। ਆ ਸਾਰਾ ਮੱਥਾ ਜਿਹੜਾ ਹੈਗਾ ਪਹੀ ਦੇ ਉੱਤੇ ਲੱਗਦਾ ਹੈ। ਸਾਰਾ ਪਹੀ, 3 ਕਨਾਲ ਦੀ ਪਹੀ ਦੇ ਉੱਪਰ ਸਾਰਾ ਮੱਥਾ ਲੱਗਦਾ ਹੈ। ਤੇ ਨਹਿਰੀ ਪਾਣੀ ਹੈ ਕਾਗਜ਼ਾਂ 'ਚ ਤੇ ਲੱਗਦਾ ਵੀ ਹੈ ਪਾਣੀ, ਪਰ ਘੱਟ ਥੋੜ੍ਹਾ ਆਉਂਦਾ, ਅਜੇ ਆਉਣ ਲੱਗ ਜੂਗਾ। ਤੇ ਸਾਲਮ ਮੋਟਰ ਹੈ, ਪਹੀ ਦੇ ਉੱਪਰ ਜ਼ਮੀਨ ਹੈ, ਸ਼ਾਨਦਾਰ ਜ਼ਮੀਨ ਹੈ। ਤੇ 3 ਕਿੱਲੇ ਇੱਕੋ ਘੇਰਾ, ਠੀਕ ਹੈ ਜੀ। ਉਹ ਦੂਰ ਤੱਕ 3 ਕਿੱਲੇ ਇੱਕੋ ਮੋਟਰ ਵਿੱਚ ਤੇ ਸਾਲਮ ਮੋਟਰ, 3 ਕਿੱਲੇ ਜ਼ਮੀਨ, ਇੱਕੋ ਘੇਰਾ। ਤੇ ਇਹ ਲਿੰਕ ਰੋਡ ਤੋਂ 1.5 ਕਿੱਲਾ ਪਿੱਛੇ ਹਟਵੀਂ ਜ਼ਮੀਨ ਹੈ। ਇਹ ਤੁਸੀਂ ਦੇਖ ਰਹੇ ਹੋ, ਸਾਰਾ ਮੱਥਾ ਜਿਹੜਾ ਪਹੀ ਤੇ ਲੱਗਦਾ। ਚੌੜੀ ਪਹੀ ਦੇ ਉੱਪਰ 3 ਕਿੱਲੇ, ਇੱਕੋ ਘੇਰਾ, ਸਾਲਮ ਮੋਟਰ, ਇਹ ਜ਼ਮੀਨ ਹੈ। ਜਿਹੜੇ ਸੱਜਣ ਨੇ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਆ। ਇਹ ਟੱਕ ਤਕਸੀਮ ਤਾਂ ਭਾਵੇਂ ਨਹੀਂ, ਪਰੰਤੂ ਬਾਹਲਾ ਵੱਡਾ ਖਾਤਾ ਨਹੀਂਗਾ, ਬਸ ਤਿੰਨ ਕੁ ਪੇਜ ਕਹਿ ਸਕਦੇ ਆ। ਤੇ ਜਿਹੜੀ ਲਿੰਕ ਰੋਡ ਹੈ, ਉਹਦੇ ਤੋਂ ਲਗਭਗ 1.5 ਕਿੱਲਾ ਦੂਰ ਇਹ ਜ਼ਮੀਨ ਹੈ। ਤੇ ਜੇ ਸੱਜਣ ਖਰੀਦਣੀ ਹੋਏ, ਉਹ ਦਿੱਤੇ ਹੋਏ ਨੰਬਰ 'ਤੇ ਸੰਪਰਕ ਕਰ ਸਕਦੇ ਆ। ਇਹ ਫੇਰ ਤੁਹਾਨੂੰ ਦੱਸਤੀ ਆ, ਇੱਕ ਵਾਰੀ ਫੇਰ ਤੁਹਾਨੂੰ ਮੈਂ ਡਿਟੇਲ ਨਾਲ ਫੇਰ ਦੱਸਣ ਲੱਗਿਆ ਕਿ 3 ਕਿੱਲੇ ਜ਼ਮੀਨ, ਕੱਲਿਆਂ ਵਾਲੀ ਮੋਟਰ, ਸਾਲਮ ਮੋਟਰ। ਬਹੁਤ ਸਾਰੇ ਸੱਜਣ ਅਕਸਰ ਸਵਾਲ ਕਰਦੇ ਵੀ ਕੱਲਿਆਂ ਵਾਲੀ ਮੋਟਰ ਹੋਵੇ, ਸਾਲਮ ਮੋਟਰ ਹੋਵੇ। ਉਹ ਅੱਜ ਤੁਹਾਨੂੰ ਸਾਲਮ ਮੋਟਰ ਵਾਲਾ ਟੱਕ ਤੁਹਾਨੂੰ ਇਹ ਦਿਖਾਤਾ ਹੈ। 3 ਕਨਾਲ ਦੀ ਪਹੀ ਹੈ ਚੌੜੀ, ਮੌਕੇ ਕਾਗਜ਼ਾਂ 'ਚ ਤੇ ਵੱਡੀ, ਮਤਲਬ ਕਿ ਲਿੰਕ ਰੋਡ, ਵੱਡੀ ਨਹੀਂ, ਲਿੰਕ ਰੋਡ ਦੇ ਉੱਤੋਂ ਲਗਭਗ ਇਹ 1.5 ਕਿੱਲਾ ਪਿੱਛੇ ਹਟਵੀਂ ਜ਼ਮੀਨ ਹੈ ਤੇ ਇਹ ਤੁਸੀਂ ਖਰੀਦ ਸਕਦੇ ਹੋ।
ਜਿਹੜੇ ਸੱਜਣਾਂ ਨੇ Bambiha Bole ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ Bambiha Bole ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਰਨਦੀਪ ਬੰਬੀਹਾ ਫੇਸਬੁੱਕ ਨੂੰ ਫਾਲੋ ਕਰ ਲੈਣ ਤੇ ਕਿਰਨਦੀਪ ਬੰਬੀਹਾ ਤੇ Bambiha Bole ਇੰਸਟਾਗ੍ਰਾਮ ਨੂੰ ਵੀ ਫਾਲੋ ਕਰ ਲੈਣ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਜਿਹੜੀਆਂ ਤੁਹਾਨੂੰ ਹੋਰ ਮਿਲਦੀਆਂ ਰਹਿਣ। ਜਿਹੜੇ ਸੱਜਣਾਂ ਨੇ ਜ਼ਮੀਨ ਖਰੀਦਣੀ ਹੁੰਦੀ ਹੈ ਜਾਂ ਵੇਚਣੀ ਹੁੰਦੀ ਹੈ, ਉਹ ਸਾਡੇ ਨਾਲ ਬਿਨਾਂ ਝਿਜਕ ਸੰਪਰਕ ਕਰ ਸਕਦੇ ਆ। ਔਰ ਹੋਰ ਤੁਹਾਨੂੰ ਦੱਸਦੇ ਵੀ ਰੇਟ ਵੀ ਬੜਾ ਵਾਜਬ ਹੈ ਤੇ ਇਹ ਬਿਨਾਂ ਝਿਜਕ ਸਾਡੇ ਨਾਲ ਸੰਪਰਕ ਕਰੋ, ਨੰਬਰ ਦਿੱਤਾ ਹੋਇਆ ਉੱਪਰ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਵਾਜਬ ਰੇਟ ਤੇ ਜ਼ਮੀਨ ਮਿਲ ਜੂਗੀ, ਵਧੀਆ ਜ਼ਮੀਨ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।